ਤੁਸੀਂ ਸੁਣ ਰਹੇ ਹੋ Mundri.com ਹਰਜੀਤ ਅਟਵਾਲ, ਭਾਗ ਉੱਨੀ। ਦਰਵਾਜ਼ੇ ਦੀ ਘੰਟੀ ਹੋਈ ਤਾਂ ਟਿੱਕੇ ਨੇ ਪਰਦਾ ਹਟਾ ਕੇ ਦੇਖਿਆ। ਅਮਰਜੀਤ ਸਿੰਘ ਤੇ ਉਸ ਦੀ ਪਤਨੀ ਸਤਨਾਮ ਕੌਰ ਖੜ੍ਹੇ ਸਨ। ਸੜਕ 'ਤੇ ਉਹਨਾਂ ਦੀ ਚਿੱਟੇ ਰੰਗ ਦੀ ਮਰਸੀਡੀਜ਼ ਪਾਰਕ ਕੀਤੀ ਹੋਈ ਸੀ। ਰਾਤੀਂ ਅਮਰਜੀਤ ਦਾ ਫੋਨ ਆਇਆ ਸੀ ਕਿ ਉਹ ਮਿਲਣਾ ਚਾਹੁੰਦਾ ਹੈ। ਮਿਲਣਾ ਕਿਸ ਕਾਰਨ ਸੀ, ਇਹ ਵੀ ਨਹੀਂ ਦੱਸਿਆ ਸੀ। ਟਿੱਕੇ ਨੇ ਸੋਚਿਆ ਕਿ ਸ਼ਾਇਦ ਪਿੰਡ ਲਈ ਕੋਈ ਢਾਲ ਆਦਿ ਇਕੱਠੀ ਕੀਤੀ ਜਾ ਰਹੀ ਹੋਵੇਗੀ। ਅਮਰਜੀਤ ਸਿੰਘ ਅਜਿਹੀ ਢਾਲ ਵਿੱਚ ਮੋਹਰੀ ਰਹਿੰਦਾ ਸੀ। ਲੰਡਨ ਵਿੱਚ ਰਹਿੰਦੇ ਕੁਝ ਪੇਂਡੂ ਅਮਰਜੀਤ ਕੋਲ ਆ ਜਾਇਆ ਕਰਦੇ ਸਨ ਤੇ ਉਹ ਅੱਗੇ ਸਭ ਨੂੰ ਹੋਰਨਾਂ ਪੇਂਡੂਆਂ ਨੂੰ ਮਿਲਾ ਦਿਆ ਕਰਦਾ। ਹੁਣ ਉਸ ਦੀ ਪਤਨੀ ਨਾਲ ਦੇਖ ਕੇ ਉਸ ਨੂੰ ਜ਼ਰਾ ਕੁ ਹੈਰਾਨੀ ਹੋਈ ਕਿ ਉਸ ਤੱਕ ਅਜਿਹਾ ਕਿਹੜਾ ਕੰਮ ਹੈ ਜਿਹਦੀ ਖਾਤਰ ਦੋਵੇਂ ਇਕੱਠੇ ਆਏ। ਉਸ ਨੇ ਦਰਵਾਜ਼ਾ ਖੋਲ੍ਹਿਆ ਤੇ ਪੂਰੀ ਗਰਮਜੋਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ। ਫਰੰਟ ਰੂਮ ਵਿੱਚ ਲੈ ਗਿਆ ਤੇ ਪੁੱਛਿਆ, "ਦੱਸੋ, ਚਾਹ ਪੀਓਗੇ ਕਿ ਕੁਝ ਠੰਡਾ ਪੀਣਾ?" "ਛੋਟੇ ਭਾਈ, ਕੁਝ ਨਹੀਂ ਪੀਣਾ। ਆਹ ਪੰਜ ਮਿੰਟ ਦੀ ਤਾਂ ਡਰਾਈਵ ਆ, ਤੂੰ ਬਹਿ ਜਾ, ਅਸੀਂ ਤਾਂ ਕੋਈ ਗੱਲ ਕਰਨ ਆਏ ਆਂ।" "ਹੁਕਮ ਕਰੋ। ਪਹਿਲਾਂ ਦੱਸ, ਤੇਰਾ ਕੰਮ-ਕਾਰ ਕਿੱਦਾਂ?" "ਕੰਮ ਠੀਕ ਚੱਲੀ ਜਾਂਦਾ। ਤੁਸੀਂ ਸੁਣਾਓ, ਤੁਹਾਡਾ ਕਾਰੋਬਾਰ ਕਿੱਦਾਂ ਜਾ ਰਿਹਾ?" "ਅੱਜ-ਕੱਲ੍ਹ ਥੋੜ੍ਹੀ ਸਲੈਕ ਆ, ਪਰ ਠੀਕ ਆ। ਦੇਖਦੇ ਆਂ, ਜੇ ਸੂਤ ਰਹਿ ਗਿਆ ਤਾਂ ਇੱਕ ਹੋਰ ਪੀਜ਼ਾ ਖੋਲ੍ਹਣ ਦਾ ਵਿਚਾਰ ਆ।" "ਕਿੱਥੇ ਕੁ?" "ਟਾਊਨ ਸੈਂਟਰ 'ਚ ਇੱਕ ਦੁਕਾਨ ਦੇਖੀ ਆ, ਜੇ ਸੌਦਾ ਹੋ ਗਿਆ ਤਾਂ।" ਅਮਰਜੀਤ ਨੇ ਦੱਸਿਆ। ਉਸ ਦੇ ਮਗਰ ਹੀ ਸਤਨਾਮ ਕੌਰ ਨੇ ਗੱਲਾਂ ਸ਼ੁਰੂ ਕਰ ਦਿੱਤੀਆਂ, "ਆਹ ਮੁੰਦਰੀ ਨੇ ਤਾਂ ਕਮਾਲ ਹੀ ਕਰਤੀ, ਸਾਰੇ ਟੈਸਟ ਪਾਰ ਕਰ ਲਏ। ਸਾਡੀ ਕੈਰਲ ਤਾਂ ਵਿੱਚ ਵਿਚਾਲੇ ਛੱਡ ਦਿੱਤੇ।" "ਭਾਬੀ ਜੀ, ਕੈਰਲ ਹੈਗੀ ਅਮੀਰ ਪਿਓ ਦੀ ਧੀ ਤੇ ਮੁੰਦਰੀ ਵਿਚਾਰੀ ਦਾ ਪਿਓ ਗਰੀਬ ਆ ਤੇ ਉਹਨੂੰ ਵੱਧ ਲੋੜ ਆ। ਕਮਾਲ ਦੀ ਕੁੜੀ ਆ, ਦੇਖੋ ਕਿੱਥੋਂ ਕਿੱਥੇ ਤੱਕ ਪਹੁੰਚੀ, ਸਾਡੇ ਘਰ ਭਾਂਡੇ ਮਾਂਜਣ ਆਉਂਦੀ ਹੁੰਦੀ।" "ਭਾਬੀ ਜੀ, ਕੁਝ ਮਿਹਨਤ ਤੇ ਕੁਝ ਕਿਸਮਤ। ਤੁਹਾਡੀ ਹੈਲਪ ਵੀ ਤਾਂ ਕੰਮ ਆਈ ਆ।" "ਇਹ ਤਾਂ ਭਲਾ ਹੋਵੇ ਚਾਚਾ ਚਾਹਲ ਦਾ। ਮੈਂ ਜਾਣਦਾ ਉਹਨੂੰ, ਦੁਕਾਨ ਹੁੰਦੀ ਸੀ, ਬੱਸ ਉਹੀ ਮੇਰੇ ਨਾਲ ਪਿੰਡ ਗਿਆ ਸੀ। ਮੈਂ ਕਿਹਾ ਕਿ ਇਹਦੀ ਵਿਚਾਰੀ ਦੀ ਮਦਦ ਕਰ ਦੇ, ਬਾਕੀ ਇਹਦੀ ਕਿਸਮਤ ਝਗੜੀ। ਚਲੋ ਜਿੱਦਾਂ ਵੀ ਹੋਇਆ, ਪਰ ਉਹ ਪੱਕੀ ਹੋ ਗਈ, ਆਪਣੇ ਪੈਰਾਂ 'ਤੇ ਖੜ੍ਹ ਗਈ ਤੇ ਆਪਣੇ ਟੱਬਰ ਦੀ ਮਦਦ ਵੀ ਕਰਦੀ ਆ। ਰੱਬ ਸਭ ਦਾ ਹੀ ਭਲਾ ਕਰੇ। ਸਾਡੇ ਘਰ ਤਾਂ ਆਉਂਦੀ ਜਾਂਦੀ ਆ, ਸੁਭਾਅ ਦੀ ਬਹੁਤ ਚੰਗੀ ਆ। ਸਾਡੀ ਕੈਰਲ ਨਾਲ ਤਾਂ ਉਹਦੀ ਬਹੁਤੀ ਬਣੀ ਬਹੁਤੀ ਬਣਦੀ ਆ। ਹਾਂ, ਜਦੋਂ ਵੀ ਆਵੇ ਉਹਨੂੰ ਕੈਰਲ ਨੂੰ ਮਿਲਣ ਦਾ ਹੀ ਹੁੰਦਾ।" ਟਿੱਕੇ ਨੇ ਕਿਹਾ ਤੇ ਸੋਚਣ ਲੱਗਿਆ ਕਿ ਗੱਲ ਮੁੰਦਰੀ ਦੁਆਲੇ ਕਿਉਂ ਘੁੰਮਣ ਲੱਗ ਪਈ। ਅਮਰਜੀਤ ਸਿੰਘ ਨੇ ਕਿਹਾ, "ਛੋਟੇ ਭਾਈ, ਹੁਣ ਇਹਦੇ ਬਾਰੇ ਅੱਗੇ ਕੀ ਸੋਚਿਆ?" "ਭਾਅ ਜੀ, ਇਹ ਤਾਂ ਹੁਣ ਇਹਦੇ ਮਾਂ-ਪਿਓ ਹੀ ਸੋਚਣਗੇ। ਉਹ ਆਪ ਵੀ ਹੁਣ ਨਿਆਣੀ ਨਹੀਂ।" ਸਤਨਾਮ ਕੌਰ ਥੋੜ੍ਹਾ ਅੱਗੇ ਨੂੰ ਖਿਸਕਦੀ ਬੋਲੀ, "ਚਲੋ ਇਹ ਵੀ ਠੀਕ ਹੈ। ਮੈਂ ਸੋਚਦੀ ਆਂ ਕਿ ਆਪਣੇ ਪਿੰਡ ਦੀ ਕੁੜੀ ਆ, ਪਿੰਡ ਦੀ ਕੁੜੀ ਤਾਂ ਸਾਰਿਆਂ ਦੀ ਸਾਂਝੀ ਹੁੰਦੀ ਆ। ਆਪਾਂ ਸਾਰੇ ਰਲ ਮਿਲ ਕੇ ਕੁਛ ਕਰ ਦਈਏ।" "ਭਾਬੀ ਜੀ, ਇਹ ਤਾਂ ਠੀਕ ਆ, ਪਰ ਫੈਸਲਾ ਤਾਂ ਉਹਦੇ ਮਾਂ-ਪਿਓ ਨੇ ਜਾਂ ਖੁਦ ਮੁੰਦਰੀ ਨੇ ਹੀ ਕਰਨਾ।" ਟਿੱਕਾ ਸਮਝ ਗਿਆ ਕਿ ਉਹ ਮੁੰਦਰੀ ਲਈ ਕੋਈ ਰਿਸ਼ਤਾ ਲੈ ਕੇ ਆਏ ਸਨ। ਇੱਕ ਵਾਰ ਤਾਂ ਉਸ ਨੂੰ ਲੱਗਿਆ ਕਿ ਇਹ ਪਤੀ-ਪਤਨੀ ਉਸ ਦੀ ਮੁੰਦਰੀ ਖੋਹਣ ਆਏ ਹਨ। ਉਸ ਨੂੰ ਨਾਂਹ ਕਰਨ ਦਾ ਕੋਈ ਰਾਹ ਨਹੀਂ ਸੀ ਲੱਭ ਰਿਹਾ। ਅਮਰਜੀਤ ਸਿੰਘ ਨੇ ਫਿਰ ਕਿਹਾ, "ਗੱਲ ਇਹ ਆ ਬਾਈ, ਸਾਡੇ ਸੋਹੇ ਰੋਡੇ ਵਾਲੇ ਪੀਜ਼ੇ 'ਤੇ ਇੱਕ ਮੁੰਡਾ ਕੰਮ ਕਰਦਾ, ਨਾਂ ਹੈਗਾ ਪੌਲ ਪ੍ਰਾਸ਼ਰ। ਨਵੇਂ ਸ਼ਹਿਰ ਤੋਂ ਆ, ਬਾਹਮਣਾਂ ਦਾ ਮੁੰਡਾ, ਪਰ ਮੁੰਡਾ ਬਹੁਤ ਚੰਗਾ। ਪੰਜ ਸਾਲ ਹੋ ਗਏ ਸਾਡੇ ਕੰਮ ਕਰਦੇ ਨੂੰ। ਪੈਸੇ ਵੀ ਚਾਰ ਕੋਲ ਹੈਗੇ ਆ ਘਰ ਲੈਣ ਜੋਗੇ। ਸਾਡੇ ਘਰ ਗਈ ਮੁੰਦਰੀ ਉਹਨੇ ਦੇਖੀ ਸੀ ਤੇ ਕੁੜੀ ਉਹਨੂੰ ਪਸੰਦ ਆ।" "ਮੁੰਡਾ ਫਿਰ ਇਨਲੀਗਲ ਹੋਣਾ?" "ਹਾਂ, ਮੁੰਡਾ ਇਨਲੀਗਲ ਆ।"
ਇੱਦਾਂ ਦੀਆਂ ਤਾਂ ਉਹਨੂੰ ਆਫ਼ਰਾਂ ਆ ਰਹੀਆਂ। ਪਰ ਇਹਦੇ ਵਿੱਚ ਖ਼ਤਰਾ ਇਹ ਆ ਕਿ ਮੁੰਡੇ ਪੱਕੇ ਹੋ ਕੇ ਕੁੜੀਆਂ ਨੂੰ ਛੱਡ ਦਿੰਦੇ ਆ। ਇਹ ਗਰੰਟੀ ਮੇਰੀ। ਮੈਂ ਤਾਂ ਇਹਦੇ ਸਾਰੇ ਟੱਬਰ ਨੂੰ ਜਾਣਦਾਂ, ਪਿਓ ਇਹਦਾ ਹੈੱਡਮਾਸਟਰ ਹੁੰਦਾ ਸੀ। ਭਾਅ ਜੀ, ਇਹ ਬਾਹਮਣ ਤੇ ਮੁੰਦਰੀ ਐ, ਮੁਸਲਮਾਨਾਂ ਦੀ ਕੁੜੀ। ਭਲਾ ਇਹ ਗੱਲ ਕਿੱਦਾਂ ਹਜ਼ਮ ਹੋਊਗੀ ਉਹਨਾਂ ਨੂੰ? ਟਿੱਕੇ, ਤੂੰ ਇਹਦੀ ਫ਼ਿਕਰ ਨਾ ਕਰ। ਆਪਾਂ ਪਹਿਲਾਂ ਇਹਦੇ ਮਾਂ-ਪਿਓ ਨਾਲ ਗੱਲ ਕਰਾਂਗੇ, ਫਿਰ ਹੀ ਫਾਈਨਲ ਹੋਏਗੀ। ਆਪਾਂ ਕੱਚਾ ਕੰਮ ਕੋਈ ਨਹੀਂ ਕਰਨਾ। ਉਲਾਂਭੇ ਵਾਲੀ ਗੱਲ ਤਾਂ ਆਪਾਂ ਕਰਨੀ ਹੀ ਨਹੀਂ। ਆਖ਼ਰ ਪਿੰਡ ਵਿੱਚ ਮੂੰਹ ਦਿਖਾਉਣਾ। ਅਮਰਜੀਤ ਸਿੰਘ ਪੂਰੇ ਆਤਮ-ਵਿਸ਼ਵਾਸ ਨਾਲ ਕਹਿ ਰਿਹਾ ਸੀ। ਟਿੱਕਾ ਸੋਚ ਰਿਹਾ ਸੀ ਕਿ ਜ਼ਰੂਰ ਉਹਨਾਂ ਨੇ ਮੁੰਦਰੀ ਨੂੰ ਇਸ ਰਿਸ਼ਤੇ ਲਈ ਤਿਆਰ ਕਰ ਲਿਆ ਹੋਵੇਗਾ। ਉਸ ਦਿਨ ਇਹਨਾਂ ਦੇ ਘਰੋਂ ਆ ਕੇ ਮੁੰਦਰੀ ਚੁੱਪ ਜਿਹੀ ਸੀ। ਉਹਨੂੰ ਜਾਪਿਆ ਕਿ ਮੁੰਦਰੀ ਗਈ ਹੱਥੋਂ। ਉਹ ਬੋਲਿਆ, "ਤੁਸੀਂ ਇਹਦੇ ਬਾਰੇ ਮੁੰਦਰੀ ਨਾਲ ਜਾਂ ਉਹਦੀ ਮਾਂ ਨਾਲ ਗੱਲ ਕਿਉਂ ਨਹੀਂ ਕਰਦੇ?" "ਛੋਟੇ ਭਾਈ, ਅਸੀਂ ਇਹ ਸੋਚ ਕੇ ਆਏ ਆਂ ਕਿ ਇਸ ਮੁਲਕ ਵਿੱਚ ਤੂੰ ਹੀ ਮੁੰਦਰੀ ਦਾ ਸਭ ਕੁਝ ਏਂ ਤੇ ਉਹ ਤੇਰੀ ਇੱਜ਼ਤ ਵੀ ਬਹੁਤ ਕਰਦੀ ਆ।" ਟਿੱਕੇ ਨੂੰ ਇਸ ਦਾ ਕੋਈ ਢੁਕਵਾਂ ਉੱਤਰ ਨਹੀਂ ਸੀ ਸੁੱਝ ਰਿਹਾ। ਅਮਰਜੀਤ ਸਿੰਘ ਤੇ ਸਤਨਾਮ ਕੌਰ ਕੁਝ ਦੇਰ ਬੈਠੇ ਤੇ ਫਿਰ ਆਪਣੇ ਵੱਲੋਂ ਪੱਕਾ ਸਮਝ ਕੇ ਚਲੇ ਗਏ। ਟਿੱਕਾ ਸੋਚਣ ਲੱਗਿਆ ਕਿ ਹੁਣ ਉਸ ਨੂੰ ਕੀ ਕਰਨਾ ਚਾਹੀਦਾ ਸੀ। ਉਸ ਨੂੰ ਤਾਂ ਇਹ ਵੀ ਸਮਝ ਨਹੀਂ ਸੀ ਪੈ ਰਹੀ ਕਿ ਆਖ਼ਰ ਉਹ ਚਾਹੁੰਦਾ ਕੀ ਸੀ। ਸੋਚਦੇ-ਸੋਚਦੇ ਉਸ ਦਾ ਸਿਰ ਘੁੰਮਣ ਲੱਗਿਆ। ਸ਼ਾਮ ਨੂੰ ਉਸ ਨੇ ਸ਼ਿੰਦੇ ਨੂੰ ਫ਼ੋਨ ਕਰਕੇ ਸਾਰੀ ਗੱਲ ਦੱਸੀ। ਸ਼ਿੰਦਾ ਹੱਸਦਾ ਹੋਇਆ ਬੋਲਿਆ, "ਮਾਂ ਦਿਆ ਟਿੱਕਿਆ, ਤੂੰ ਦੋਨਾਂ ਹੱਥਾਂ ਵਿੱਚ ਲੱਡੂ ਨਾ ਫੜ ਫੜ ਕੇ ਰੱਖ। ਹੁਣ ਤੇਰੇ ਸਾਹਮਣੇ ਦੋ ਆਪਸ਼ਨ ਆ। ਇੱਕ ਤਾਂ ਇਹ ਕਿ ਤੂੰ ਇਹਨੂੰ ਆਪਣੇ ਘਰ ਰੱਖ, ਵਿਆਹ ਕਰਾ ਕੇ ਰਖੇਲ ਬਣਾ ਕੇ ਹੀ। ਦੂਜੀ ਇਹ ਕਿ ਇਹਨੂੰ ਵਿਆਹੁਣ ਵਿਆਹ ਕਰਾਉਣ ਦੇ।" ਉਸ ਨੇ ਮੋਹਨ ਨਾਲ ਗੱਲ ਸਾਂਝੀ ਕੀਤੀ ਤਾਂ ਮੋਹਨ ਨੇ ਵੀ ਕਿਹਾ, "ਤੈਨੂੰ ਪਤਾ ਕਿ ਮੁੰਦਰੀ ਸਧਾਰਨ ਕੁੜੀ ਨਹੀਂ। ਉਹ ਵੀ ਆਪਣੇ ਭਵਿੱਖ ਬਾਰੇ ਸੋਚਦੀ ਹੀ ਹੋਵੇਗੀ। ਮੈਨੂੰ ਤਾਂ ਲੱਗਦਾ ਹੈ ਲੋਕ ਮੁੰਦਰੀ ਦੇ ਕਹਿਣ 'ਤੇ ਹੀ ਤੇਰੇ ਕੋਲ ਆਏ ਆ। ਹੁਣ ਤੈਨੂੰ ਗੱਲ ਕਿਸੇ ਨਾ ਕਿਸੇ ਹੰਢੇ ਲਾਉਣੀ ਪਏਗੀ। ਪਰ ਹੁਣ ਕੀਤਾ ਕੀ ਜਾਵੇ?" "ਮੁੰਦਰੀ ਨਾਲ ਗੱਲ ਕਰ।" "ਕੀ ਗੱਲ ਕਰਾਂ ਉਹਦੇ ਨਾਲ?" "ਇਹੋ ਕਿ ਵਿਆਹ ਦੀ ਗੱਲ ਉਹਦੀ ਮਰਜ਼ੀ ਨਾਲ ਤੁਰੀ ਏ।" "ਇਹ ਤਾਂ ਹੁਣ ਲੱਗਦਾ ਕਿ ਮਰਜ਼ੀ ਨਾਲ ਹੀ ਤੁਰੀ ਹੋਏਗੀ। ਫਿਰ ਉਹਨੂੰ ਵਿਆਹ ਕਰਾਉਣ ਦੇ।" ਟਿੱਕੇ ਨੇ ਮੋਹਨ ਦੀ ਇਸ ਗੱਲ ਦਾ ਜਵਾਬ ਨਹੀਂ ਦਿੱਤਾ। ਉਸ ਕੋਲ ਜਵਾਬ ਹੈ ਹੀ ਨਹੀਂ ਸੀ। ਸ਼ਾਮ ਨੂੰ ਸੁੰਦਰੀ ਦਾ ਫੋਨ ਮੁੰਦਰੀ ਦਾ ਫੋਨ ਆਇਆ ਤਾਂ ਅਮਰਜੀਤ ਸਿੰਘ ਨਾਲ ਆਪਣੀ ਹੋਈ ਗੱਲ ਬਾਰੇ ਚੁੱਪ ਰਿਹਾ। ਉਹ ਸਮਝਦਾ ਸੀ ਕਿ ਮੁੰਦਰੀ ਹੀ ਕੋਈ ਗੱਲ ਕਰੇਗੀ, ਪਰ ਮੁੰਦਰੀ ਵੀ ਇੱਧਰ-ਉੱਧਰ ਦੀਆਂ ਗੱਲਾਂ ਮਾਰਦੀ ਰਹੀ। ਟਿੱਕੇ ਨੂੰ ਮੁੰਦਰੀ ਦੀ ਨੀਅਤ 'ਤੇ ਸ਼ੱਕ ਹੋਣ ਲੱਗਿਆ। ਉਹ ਅਗਲੇ ਦਿਨ ਹੀ ਮੁੰਦਰੀ ਨੂੰ ਮਿਲਣ ਚਲੇ ਗਏ। ਉਸ ਨੇ ਪੁੱਛਿਆ, "ਆਹ ਅਮਰਜੀਤ ਤੇ ਸਤਨਾਮ ਕੌਰ ਕੀ ਗੱਲ ਕਰਦੇ ਆ?" "ਕੀ?" "ਨਿਆਣੀ ਨਾ ਬਣ।" "ਤੇਰਾ ਮਤਲਬ ਪੌਲ ਬਾਰੇ?" "ਇਹ ਤਾਂ ਆਂਟੀ ਕਹਿੰਦੀ ਸੀ।" "ਮੈਂ ਤਾਂ ਕੁਛ ਨਹੀਂ ਕਿਹਾ। ਤੂੰ ਕੀ ਚਾਹੁੰਦੀ ਏਂ?" "ਤੁਸੀਂ ਦੱਸੋ ਕਿ ਮੈਨੂੰ ਕੀ ਕਰਨਾ ਚਾਹੀਦਾ?" ਟਿੱਕਾ ਚੁੱਪ ਸੀ। ਕੁਝ ਦੇਰ ਰੁਕ ਕੇ ਮੁੰਦਰੀ ਨੇ ਫਿਰ ਕਿਹਾ, "ਟਿੱਕਾ ਜੀ, ਮੇਰੇ ਵੀ ਕੁਝ ਸੁਪਨੇ ਹੈਗੇ ਨੇ। ਘਰ-ਬਾਰ, ਬੱਚੇ, ਇੱਕ ਸਮਾਜਿਕ ਜੀਵਨ।" "ਮੁੰਦਰੀਏ, ਬੱਚੇ ਨੂੰ ਤਾਂ ਤੂੰ ਆਏ ਨੂੰ ਵਾਪਸ ਮੋੜ ਆਇਆ।" "ਟਿੱਕਾ ਜੀ, ਮੈਂ ਤੁਹਾਨੂੰ ਕੁਝ ਨਹੀਂ ਸੀ ਕਿਹਾ, ਪਰ ਤੁਸੀਂ ਤਾਂ ਮੰਨੇ ਹੀ ਨਹੀਂ। ਦਰਵਾਜ਼ਾ ਭੰਨਦੇ ਹੋਏ ਭੱਜ ਗਏ ਸੀ।" ਮੁੰਦਰੀ ਆਪਣੇ ਸ਼ਿਕਵੇ ਸੁਣਾਉਣ ਲੱਗੀ। ਟਿੱਕਾ ਉਸ ਦੀ ਗੱਲ ਸੁਣਦਾ ਗਿਆ। ਇਸ ਵਾਰ ਨਾ ਉਸ ਨੇ ਦਰਵਾਜ਼ਾ ਭੰਨਿਆ ਤੇ ਨਾ ਹੀ ਉੱਠ ਕੇ ਗਿਆ। ਤੁਸੀਂ ਸੁਣ ਰਹੇ ਸੀ Mundri ਡੌਟ ਕੌਮ ਦਾ ਭਾਗ ਉੱਨੀ।